ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਤੀਸਰੀ ਜਦੋਂ ਪੱਤਰਕਾ ਭੇਜੀ ਤੇ ਉੱਤੇ ਲਿਖਿਆ ਸੀ ਚਿੱਠੀ ਨੰਬਰ ਤਿੰਨ। ਤੇ ਮਹਾਰਾਜ ਕਹਿੰਦੇ ਦੋ ਚਿੱਠੀਆਂ ਕਿੱਥੇ ਨੇ ਪਤਾ ਕਰੋ। ਜਦੋਂ ਪੁੱਛਿਆ, ਪ੍ਰਿਥੀ ਚੰਦ ਨੂੰ ਬੁਲਾਇਆ, ਮਹਾਦੇਵ ਨੂੰ ਬੁਲਾਇਆ, ਸਾਰਿਆਂ ਨੂੰ, ਮਸੰਦਾਂ ਨੂੰ ਬੁਲਾਇਆ, ਕਹਿੰਦੇ ਸਾਡੇ ਕੋਲ ਤੇ ਪਹੁੰਚੀਆਂ ਨਹੀਂ। ਪ੍ਰਿਥੀ ਚੰਦ ਨੂੰ ਕਹਿਣ ਲੱਗੇ ਤੇਰੇ ਕੋਲ ਆ? ਕਹਿੰਦਾ ਨਾ ਮਹਾਰਾਜ ਮੇਰੇ ਕੋਲ ਤਾਂ ਹੈ ਨਹੀਂ। ਫੇਰ ਗੁਰਾਂ ਨਾਲ ਚੰਚਲਤਾਈ ਕਰ ਗਿਆ, ਚਲਾਕੀ ਕਰ ਗਿਆ। ਮਹਾਰਾਜ ਜਾਣੀ ਜਾਣ ਅੰਤਰਜਾਮੀ ਗੁਰੂ ਰਾਮਦਾਸ ਕਹਿਣ ਲੱਗੇ, ਓਏ ਭਲਿਆ ਤੂੰ ਚਤਰਾਈਆਂ ਨਾ ਕਰ, ਪੱਤਰਕਾ ਜਿਹੜੀਆਂ ਦੋ ਆਈਆਂ ਉਹ ਤੇਰੇ ਕੋਲ। ਕਹਿੰਦੇ ਕਿੱਥੇ ਨੇ? ਸਤਿਗੁਰਾਂ ਨੇ ਸੇਵਾਦਾਰ ਨੂੰ ਕਿਹਾ ਜਾਓ, ਕਹਿੰਦੇ ਜਿਹੜਾ ਇਹਦਾ ਚੋਲਾ ਕਿੱਲੀ ਤੇ ਟੰਗਿਆ ਪਿਆ ਨਾ, ਉਹ ਚੋਲੇ ਦੇ ਅੰਦਰ ਦੋ ਪੱਤਰਕਾਂ ਨੂੰ ਕੱਢ ਕੇ ਲਿਆਓ। ਕਿਉਂ ਇਹ ਬੇਈਮਾਨ ਹੋ ਗਿਆ ਵੀ ਗੁਰਾਂ ਨੇ ਜਦੋਂ ਪੜ੍ਹੀਆਂ ਪੱਤਰਕਾਂ ਤੇ ਪੱਤਰਕਾ ਦੇ ਵਿੱਚ ਬਾਣੀ ਲਿਖੀ ਹੈ, ਤੇ ਮਹਾਰਾਜ ਕਿਤੇ ਕਹਿਣ ਵੀ ਇਹ ਬਾਣੀ ਰਚ ਲੈਂਦਾ ਹੈ, ਮੈਨੂੰ ਬਾਣੀ ਰਚਣੀ ਨਹੀਂ ਆਉਂਦੀ, ਤੇ ਸਤਿਗੁਰਾਂ ਨੇ ਕਹਿਣਾ ਇਹ ਬਾਣੀ ਰਚ ਲੈਂਦਾ ਹੈ ਤੇ ਇਹਨੂੰ ਗੁਰਤਾ ਗੱਦੀ ਦੇਵਾਂਗੇ। ਦੇਖੋ ਇੰਨਾ ਲੋਭੀ ਲਾਲਚੀ ਪ੍ਰਿਥੀ ਚੰਦ, ਪੱਤਰਕਾ ਹੀ ਨਹੀਂ ਫੜਾਈਆਂ, ਇਹਨੂੰ ਕਿਤੇ ਗੁਰਤਾ ਗੱਦੀ ਨਾ ਦੇ। ਸੋ ਇਸ ਤਰ੍ਹਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪੱਤਰਕਾ ਜਦੋਂ ਵੇਖੀ ਤੇ ਪਪੀਹੇ ਦੀ ਬਣਾਈ ਹੋਈ ਫੋਟੋ ਵੇਖੀ, ਤੇ ਮਹਾਰਾਜ ਨੇ ਇੱਧਰੋਂ ਬੱਦਲ ਦਾ ਰੂਪ, ਬੱਦਲ ਦੀ ਇੱਕ ਚਿੱਤਰਕਾ ਬਣਾ ਕੇ, ਫੋਟੋ ਬਣਾ ਕੇ ਭੇਜੀ ਹੈ ਬਾਬਾ ਬੁੱਢਾ ਸਾਹਿਬ ਦੇ ਹੱਥ, ਭਾਈ ਗੁਰਦਾਸ ਬਾਬਾ ਬੁੱਢਾ ਸਾਹਿਬ। ਸਾਧ ਸੰਗਤ ਜੀ ਫੇਰ ਉਹ ਗੁਰਾਂ ਨੂੰ ਜਾ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਲੈ ਕੇ ਆਏ, ਸਤਿਕਾਰ ਨਾਲ ਲੈ ਕੇ ਆਏ। ਆਉਂਦਿਆਂ ਸਾਰ ਗੁਰਤਾ ਗੱਦੀ ਦਾ ਐਲਾਨ ਕਰ ਦਿੱਤਾ, ਤੁਸੀਂ ਬਾਣੀ ਰਚ ਲੈਂਦੇ ਹੋ, ਤੁਸੀਂ ਗੁਰਤਾ ਗੱਦੀ ਦੇ ਮਾਲਕ ਹੋ। ਸੋ ਗੁਰਤਾ ਗੱਦੀ ਦੀ ਰਸਮ ਜਦੋਂ ਕਰ ਦਿੱਤੀ ਤੇ ਬਸ ਫਿਰ ਅੰਦਰ ਈਰਖਾ ਇਹੋ ਜਿਹੀ ਛਿੜੀ ਸਾਧ ਸੰਗਤ ਜੀ ਕਿ ਪ੍ਰਿਥੀ ਚੰਦ ਇੱਕ ਵੱਡਾ ਕਾਰਨ ਸੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦਾ, ਕਿਉਂਕਿ ਸਿਆਣੇ ਕਹਿੰਦੇ ਆ ਘਰ ਦਾ ਭੇਤੀ ਲੰਕਾ ਢਾਏ। ਸੋ ਇਹਨੂੰ ਇੱਕ ਰੰਜਿਸ਼ ਹੋ ਗਈ, ਇੱਕ ਈਰਖਾ ਹੋ ਗਈ ਕਿ ਗੁਰਤਾ ਗੱਦੀ ਮੈਨੂੰ ਮਿਲਣੀ ਚਾਹੀਦੀ ਸੀ, ਮੈਂ ਵੱਡਾ ਸੀ। ਕਿਉਂ ਵੱਡੇ ਨੂੰ ਸਾਰੀ ਜ਼ਿੰਮੇਵਾਰੀ ਘਰ ਦੀ ਮਿਲ ਸਕਦੀ ਹੈ, ਜਾਇਦਾਦ ਮਿਲ ਸਕਦੀ ਹੈ, ਗੁਰਮੁਖ ਪਿਆਰਿਓ ਵੱਧ ਹਿੱਸਾ ਮਿਲ ਸਕਦਾ, ਵੱਡਾ ਹੈ। ਤੇ ਗੁਰਮੁਖ ਪਿਆਰਿਓ ਇਹ ਤਾਂ ਨਹੀਂ ਵੀ ਜਿਹੜੀ ਕੋਈ ਰੂਹਾਨੀ ਚੀਜ਼ ਹੈ ਉਹ ਸੀਨੇ ਵਸੀਨੇ ਥੋੜ੍ਹਾ ਮਿਲਦੀ ਹੈ, ਉਹ ਤੇ ਸਾਧ ਸੰਗਤ ਜੀ ਕਰਮਾਂ ਨਾਲ, ਕੋਈ ਸੇਵਾ ਨਾਲ, ਕੋਈ ਧੁਰ ਦੇ ਮਸਤਕ ਜਿਹੜੇ ਨੇ ਉਹਨਾਂ ਨਾਲ ਮਿਲਦੀਆਂ ਐਸੀਆਂ ਸੇਵਾਵਾਂ, ਵੱਡੀਆਂ ਸੇਵਾਵਾਂ ਇੱਦਾਂ ਨਹੀਂ ਮਿਲਦੀਆਂ ਵੀ ਧੱਕੇ ਨਾਲ ਰੌਲਾ ਪਾ ਕੇ ਕੇਸ ਕਰਕੇ ਥੋੜ੍ਹਾ ਮਿਲ ਜਾਂਦਾ, ਸਰਕਾਰੀ ਦਰਬਾਰੇ ਜਾ ਕੇ ਥੋੜ੍ਹਾ ਐਸੀਆਂ ਵਸਤੂਆਂ ਮਿਲ ਜਾਂਦੀਆਂ ਨੇ। ਸੋ ਇਸ ਤਰ੍ਹਾਂ ਇਹ ਸਭ ਕੁਝ ਪ੍ਰਿਥੀ ਚੰਦ ਨੇ ਕੀਤਾ ਕਿ ਇਹ ਗੁਰਤਾ ਗੱਦੀ ਮੈਨੂੰ ਮੈਨੂੰ ਮਿਲਣੀ ਚਾਹੀਦੀ ਹੈ। ਸਾਧ ਸੰਗਤ ਜੀ ਗੁਰੂ ਰਾਮਦਾਸ ਮਹਾਰਾਜ ਦਾ ਚਲਾਣਾ ਕਰਨਾ ਹੋਇਆ।
ਉਸ ਤੋਂ ਬਾਅਦ ਫਿਰ ਇਹਨੇ ਰੌਲਾ ਪਾਇਆ ਕਿ ਜਿਹੜੀ ਗੁਰਤਾ ਗੱਦੀ ਦੀ ਜਿਹੜੀ ਪਗੜੀ ਹੈ, ਦਸਤਾਰ ਹੈ, ਉਹ ਮੈਨੂੰ ਮਿਲਣੀ ਚਾਹੀਦੀ। ਸੋ ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਆਏ, ਉਹ ਦੋ ਦਸਤਾਰਾਂ ਲੈ ਕੇ ਆਏ। ਸਾਧ ਸੰਗਤ ਜੀ, ਇੱਕ ਜਦੋਂ ਭੋਗ ਪ੍ਰਾਨੀ ਦਾ ਦੁਸਹਿਰਾ ਹੁੰਦਾ, ਉਸ ਵੇਲੇ ਜ਼ਿੰਮੇਵਾਰੀ ਦੀ ਦਸਤਾਰ ਦਿੱਤੀ ਜਾਂਦੀ ਹੈ ਵੱਡੇ ਨੂੰ। ਸੋ ਬਾਬਾ ਸ੍ਰੀ ਚੰਦਰ ਜੀ ਨੇ ਸਾਧ ਸੰਗਤ ਜੀ ਧੰਨ ਬਾਬਾ ਬੁੱਢਾ ਸਾਹਿਬ ਨੇ ਜ਼ਿੰਮੇਵਾਰੀ ਦੀ ਜਿਹੜੀ ਗੁਰਮੁਖ ਪਿਆਰੋ ਦਸਤਾਰ ਬੰਦੀ ਸੀ ਉਹ ਸੰਗਤ ਦੇ ਵਿੱਚ ਕਰ ਦਿੱਤੀ। ਉਸ ਤੋਂ ਬਾਅਦ ਇਹਨੇ ਫਿਰ ਉਹ ਮੁੱਦਾ ਹੀ ਬਣਾ ਲਿਆ ਕਿ ਗੁਰਤਾ ਗੱਦੀ ਦੀ ਜਿਹੜੀ ਦਸਤਾਰ ਆ ਉਹ ਬਾਬਾ ਸ੍ਰੀ ਚੰਦਰ ਨੇ ਬਾਬਾ ਬੁੱਢਾ ਸਾਹਿਬ ਨੇ ਮੈਨੂੰ ਦਿੱਤੀ। ਹਾਲਾਂਕਿ ਉਹ ਸਾਧ ਸੰਗਤ ਜੀ ਇੱਕ ਜ਼ਿੰਮੇਵਾਰੀ ਦੀ, ਜਿਵੇਂ ਆਪਾਂ ਦੁਸਹਿਰੇ ਤੇ ਦਿੰਦੇ ਆ, ਇਸ ਤਰ੍ਹਾਂ ਜ਼ਿੰਮੇਵਾਰੀ ਦੀ ਦਸਤਾਰ ਦਿੱਤੀ ਸੀ। ਪਰ ਇਹਨੇ ਸਰਕਾਰੇ ਦਰਬਾਰੇ ਉਹ ਗੱਲ ਲੈ ਕੇ ਗਿਆ। ਗੁਰਮੁਖੋ, ਉਧਰ ਜਹਾਂਗੀਰ ਬਾਦਸ਼ਾਹ ਉਹਨੇ ਕਹਿ ਦਿੱਤਾ ਸੀ ਕਿ ਹੁਣ ਇਤਿਹਾਸ ਬੜਾ ਲੰਮੇਰਾ, ਆਪਣੇ ਕੋਲੇ ਸਮਾਂ ਨਹੀਂ, ਮੈਂ ਸੰਖੇਪ ਵਿੱਚ ਕਹਿ ਜਾਵਾਂ। ਉਹਨੇ ਕਹਿ ਦਿੱਤਾ ਸੀ ਕਿ ਜਿਹੜੀ ਗੁਰਬਾਣੀ ਹੈ ਤੁਹਾਡੇ ਕੋਲ, ਗੁਰੂ ਕਾ ਸਰੂਪ ਹੈ, ਇਹ ਬਾਣੀ ਦੇ ਵਿੱਚ ਮੁਹੰਮਦ ਸਾਹਿਬ ਦੀ ਤਾਰੀਫ ਲਿਖੋ, ਇਸਲਾਮ ਨੂੰ ਉੱਚਾ ਲਿਖੋ। ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਕੋਰੀ ਨਾ ਕਰ ਦਿੱਤੀ ਸੀ। ਤੇ ਪ੍ਰਿਥੀ ਚੰਦ ਫੇਰ ਗਿਆ ਉੱਥੇ ਸਰਕਾਰ ਕੋਲੇ, ਕਹਿੰਦਾ ਇਹ ਕੰਮ ਤਾਂ ਮੈਂ ਕਰ ਦੂੰ, ਬਾਣੀ 'ਚ ਤੁਹਾਡੀ ਜਿੰਨੀ ਸਿਫਤ ਲਿਖਣੀ ਹੈ ਲਿਖ ਦੂੰ, ਪਰ ਇੱਕ ਕੰਮ ਕਰੋ ਵੀ ਗੁਰਤਾ ਗੱਦੀ ਮੈਨੂੰ ਤੁਸੀਂ ਲੈ ਕੇ ਦਿਓ। ਮੈਂ ਤੇ ਬੜਾ ਜ਼ੋਰ ਲਾ ਲਿਆ, ਮੈਨੂੰ ਤੇ ਨਹੀਂ ਮਿਲੀ, ਸਰਕਾਰ ਆਖਰਕਾਰ ਤੁਹਾਡੀ, ਤੇ ਤੁਸੀਂ ਕੋਸ਼ਿਸ਼ ਕਰੋ ਵੀ ਗੁਰਤਾ ਗੱਦੀ ਤੇ ਜਦੋਂ ਮੈਂ ਗੁਰੂ ਬਣ ਗਿਆ ਤੇ ਜੋ ਮਰਜ਼ੀ ਲਿਖਾਈ ਜਾਊ ਲਿਖੀ ਜਾਵਾਂਗਾ। ਕਿਉਂਕਿ ਆਉਣ ਵਾਲੇ ਸਮੇਂ ਵਿੱਚ ਸੱਤਵੇਂ ਪਾਤਸ਼ਾਹ ਦੇ ਸੁਪੁੱਤਰ ਸਾਧ ਸੰਗਤ ਜੀ, ਉਹਨਾਂ ਨੇ ਵੀ ਵੇਖੋ ਗੁਰਬਾਣੀ ਦੇ ਵਿੱਚ ਇੱਕੋ ਅੱਖਰ ਦੀ ਮਿਲਾਵਟ ਕੀਤੀ ਸੀ। ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਪੰਕਤੀ ਬਦਲ ਦਿੱਤੀ ਸੀ। ਸਰਕਾਰ ਕੋਲ ਜਾ ਕੇ ਰੰਗੇ ਕੋਲ ਸਾਧ ਸੰਗਤ ਜੀ ਇਹ ਕਹਿ ਦਿੱਤਾ ਸੀ ਦਿੱਲੀ ਦੇ ਵਿੱਚ ਕਿ ਮੁਸਲਮਾਨਾਂ ਦੀ ਮਿੱਟੀ ਨਹੀਂ, ਉਹਨਾਂ ਦੀ ਚਾਪਲੂਸੀ ਕਰਨ ਮਾਰੇ। ਕਹਿੰਦਾ ਇਹ ਤਾਂ ਭੁਲੇਖੇ ਨਾਲ ਗੁਰਾਂ ਤੋਂ ਲਿਖਿਆ ਗਿਆ, ਇਹ ਬੇਈਮਾਨ ਕੀ ਮਿੱਟੀ ਹੈ, ਇੱਥੇ ਬਦਲ ਦਿਓ ਅੱਖਰ। ਤੇ ਜਦੋਂ ਸੱਤਵੇਂ ਪਾਤਸ਼ਾਹ ਨੂੰ ਪਤਾ ਲੱਗਿਆ ਵੀ ਮੇਰੇ ਸੁਪੁੱਤਰ ਨੇ ਬਾਣੀ ਦਾ ਅੱਖਰ ਬਦਲਤਾ, ਤੇ ਸੱਤਵੇਂ ਪਾਤਸ਼ਾਹ ਨੇ ਉੱਥੋਂ ਐਲਾਨ ਕਰ ਦਿੱਤਾ, ਕਹਿੰਦੇ ਓਏ ਸਾਡੇ ਮੱਥੇ ਨਾ ਲੱਗੀ। ਕਹਿੰਦੇ ਜਾ ਜਿੱਧਰ ਤੇਰਾ ਮੂੰਹ ਆ ਉੱਧਰ ਹੀ ਚਲਿਆ ਜਾ, ਸਾਡੇ ਨਾਲ ਮੱਥੇ ਲੱਗੀ, ਜਿਉਂਦੇ ਜੀ ਸਾਡੇ ਮੱਥੇ ਨਹੀਂ ਲੱਗਣਾ, ਤੂੰ ਜਿਉਂਦਾ ਸੜ ਕੇ ਮਰੇਗਾ। ਇਹ ਬਚਨ ਕਰ ਦਿੱਤਾ ਸੀ। ਸੋ ਇਤਿਹਾਸ ਲੰਮਾ, ਉਹ ਜਿਉਂਦਾ ਸੜ ਕੇ ਮਰਿਆ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਉਹਦਾ ਨਾਮ ਸੀਗਾ ਰਾਮ ਰਾਏ। ਸੋ ਰਾਮ ਰਾਏ ਫਿਰ ਜਿਉਂਦਾ ਹੀ ਸੜ ਕੇ ਮਰਿਆ ਸੀ, ਗੁਰਾਂ ਦੀ ਖੁਸ਼ੀ ਨਹੀਂ ਲੈ ਸਕਿਆ ਸੀ। ਸੋ ਇਹ ਪੰਜਵੇਂ ਪਾਤਸ਼ਾਹ ਨੂੰ ਵੀ ਗੱਲ ਆਖੀ ਗਈ ਕਿ ਮੁਹੰਮਦ ਸਾਹਿਬ ਦੀ ਤਾਰੀਫ ਲਿਖੋ, ਤੇ ਨਹੀਂ ਤੁਹਾਨੂੰ ਫੇਰ ਤੱਤੀਆਂ ਤਵੀਆਂ ਤੇ ਬਹਾ ਕੇ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਵੇ। ਇਹੀ ਕਾਰਨ ਬਣਿਆ ਸੀ। ਪ੍ਰਿਥੀ ਚੰਦ ਕਹਿੰਦਾ ਗੁਰਤਾ ਗੱਦੀ ਤੇ ਬਹਾਓ, ਮੈਂ ਲਿਖ ਦਿਆਂਗਾ। ਬਾਬੇ ਪ੍ਰਿਥੀ ਚੰਦ ਨੇ ਸਾਰੇ ਜਿਹੜੇ ਭੇਦ ਸੀ ਉਹ ਸਾਰੇ ਦੱਸ ਦਿੱਤੇ, ਖੋਲ ਦਿੱਤੇ, ਨਾਲ ਰਲ ਗਿਆ ਸਰਕਾਰ ਦੇ। ਸਰਕਾਰ ਨੇ ਦੋ ਵਾਰੀ ਆਪਣੇ ਮੰਤਰੀ ਸੰਤਰੀ ਵੀ ਭੇਜੇ, ਜਰਨੈਲ ਵੀ ਭੇਜੇ ਸਤਿਗੁਰਾਂ ਨੂੰ ਮਾਰਨ ਵਾਸਤੇ, ਪਰ ਜਿਨ੍ਹਾਂ ਦਾ ਰਾਖਾ ਪਰਮਾਤਮਾ ਉਹਨਾਂ ਨੂੰ ਕੌਣ ਮਾਰ ਸਕਦਾ ਹੈ? ਇਸ ਤਰ੍ਹਾਂ ਇਤਿਹਾਸ ਭਾਈ ਲੰਬਾ ਹੈ। ਇਹ ਕਾਰਨ ਮੇਨ ਕਾਰਨ ਪ੍ਰਿਥੀ ਚੰਦ ਤੇ ਸਾਧ ਸੰਗਤ ਜੀ ਮੌਕੇ ਦੀ ਹਕੂਮਤ ਜਿਹੜੀ ਗੁਰੂ ਘਰ ਨੂੰ ਕਦੇ ਵੀ ਨਹੀਂ ਚਾਹੁੰਦੀ। ਸਾਧ ਸੰਗਤ ਜੀ ਇਹ ਫਕੀਰਾਂ ਵਾਲੇ ਰਸਤੇ ਨੂੰ ਹਮੇਸ਼ਾ ਜੈਲਸੀ ਕਰਦੀ ਹੈ। ਤੋ ਇਸੇ ਤਰ੍ਹਾਂ ਇੱਕ ਫਿਰ ਚੰਦੂ ਦੀ ਲੜਕੀ ਦਾ ਨਾਂ ਰਿਸ਼ਤਾ ਲੈਣਾ, ਇਹ ਕਾਰਨ ਕਈ ਬਣ ਗਏ ਸੀ। ਹੁਣ ਸਮਾਂ ਨਹੀਂ ਹੈ। ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਤੱਤੀ ਤਵੀ ਤੇ ਬੈਠ ਕੇ ਮਹਾਰਾਜ ਦੇ ਸਿਰ ਦੇ ਵਿੱਚ, ਸੀਸ ਦੇ ਵਿੱਚ ਤੱਤਾ ਰੇਤ ਪਾਇਆ ਗਿਆ। ਸਾਧ ਸੰਗਤ ਜੀ ਅਨੇਕਾਂ ਤਸੀਹੇ ਦੇ ਕੇ ਉਹਨਾਂ ਸਰਕਾਰਾਂ ਨੇ ਸ਼ਹੀਦ ਕਰ ਦਿੱਤਾ। ਭਾਵ ਮਹਾਰਾਜ ਦਾ ਬਚਨ ਸੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰਾਂ ਦੇ ਭਾਣੇ ਨੂੰ ਭਈ ਸੱਤ ਕਰਕੇ ਮੰਨਣਾ। ਗੁਰੂ ਸਾਹਿਬ ਕਹਿੰਦੇ ਸਾਰੀ ਸੰਗਤ ਨੂੰ ਇਦਾਂ ਧਰਵਾਸ ਦਿੱਤਾ, ਕਿਸੇ ਨੇ ਰੋਣਾ ਨਹੀਂ। ਗੁਰੂ ਸਾਹਿਬ ਕਹਿੰਦੇ ਇਹ ਹੁਕਮ ਸੀਗਾ।